ਦੇਸ਼ ਦੇ ਉੱਤੇ ਇੱਕ ਵੀ ਆਂਚ ਜਿਹੜੀ ਨਹੀਂ ਆਉਣ ਦਿੱਤੀ ਗਈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਫ਼ ਦਿਖ ਰਿਹਾ ਹੋਵੇਗਾ ਕਿ ਕਿਵੇਂ ਜੋ ਹੈ ਪਾਕਿਸਤਾਨ ਨੂੰ ਜਵਾਬ ਭਾਰਤੀ ਫੌਜ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਰਾਤ 6 ਮਿਜ਼ਾਈਲਾਂ ਜਿਹੜੀਆਂ ਨੇ ਪਾਕਿਸਤਾਨ ਵੱਲ ਛੱਡੀਆਂ ਗਈਆਂ ਸਨ। ਕਰਾਰਾ ਜਵਾਬ ਜੋ ਹੈ ਪਾਕਿਸਤਾਨ ਨੂੰ ਦਿੱਤਾ ਗਿਆ, ਕਿਉਂਕਿ ਲਗਾਤਾਰ ਪਾਕਿਸਤਾਨ ਭਾਰਤ ਵੱਲ ਡਰੋਨ ਭੇਜ ਰਿਹਾ ਸੀ। ਡਰੋਨ ਧਮਾਕਿਆਂ ਦੀ ਉਸਦੇ ਵੱਲੋਂ ਜੋ ਹੈ ਇੱਕ ਸਾਜ਼ਿਸ਼ ਘੜੀ ਗਈ, ਲੇਕਿਨ ਇਸੇ ਦੇ ਚੱਲਦਿਆਂ ਜੋ ਭਾਰਤ ਦਾ ਏਅਰ ਡਿਫੈਂਸ ਸਿਸਟਮ ਸੀ, ਉਸ ਦੇ ਵੱਲੋਂ ਚਾਰੇ ਪਾਸੇ ਇਹਨਾਂ ਮਿਜ਼ਾਈਲਾਂ ਦੇ ਜੋ ਅਟੈਕ ਕੀਤੇ ਜਾ ਰਹੇ ਸੀ ਡਰੋਨ ਦੇ ਰਾਹੀਂ, ਉਹਨਾਂ ਦੇ ਮੂੰਹ ਮੋੜ ਕੇ ਜਿਹੜੇ ਰੱਖ ਦਿੱਤੇ। ਸੋ ਤੁਸੀਂ ਵੇਖੋ ਕਿ ਭਾਰਤੀ ਫੌਜ ਨੇ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਤਬਾਹੀ ਮਚਾਈ, ਕਿਵੇਂ ਉਹਨਾਂ ਦੇ ਟਿਕਾਣੇ ਜਿਹੜੇ ਨੇ ਤਹਿਸ ਨਹਿਸ ਕਰਕੇ ਰੱਖ ਦਿੱਤੇ। ਭਾਰਤ ਨੇ 6 ਮਿਜ਼ਾਈਲਾਂ ਜਿਹੜੀਆਂ ਦਾਗੀਆਂ ਪਾਕਿਸਤਾਨ ਦੇ 3 ਸ਼ਹਿਰਾਂ ਦੇ ਵਿੱਚ ਜ਼ਬਰਦਸਤ ਧਮਾਕੇ ਜਿਹੜੇ ਕੀਤੇ ਗਏ। ਲਾਹੌਰ ਦੇ ਵਿੱਚ ਧਮਾਕੇ ਦੀ ਵੀ ਖਬਰ ਸਾਹਮਣੇ ਆਈ, ਇਸਲਾਮਾਬਾਦ, ਰਾਵਲਪਿੰਡੀ ਦੇ ਵਿੱਚ ਵੀ ਜ਼ੋਰਦਾਰ ਧਮਾਕੇ ਜਿਹੜੇ ਕੀਤੇ ਗਏ। ਤੇ ਇਸੇ ਤੋਂ ਬਾਅਦ ਪਾਕਿਸਤਾਨ ਸੈਨਾ ਦੇ ਜਿਹੜੇ ਏਅਰ ਬੇਸ ਸਨ, 4 ਏਅਰ ਬੇਸ ਜਿਹੜੇ ਨੇ ਉਹ ਵੀ ਤਹਿਸ ਨਹਿਸ ਜਿਹੜੇ ਕਰਕੇ ਰੱਖ ਦਿੱਤੇ ਗਏ। ਪਾਕ ਪੰਜਾਬ ਦੀ ਇਹ ਕਹਿ ਸਕਦੇ ਹਾਂ ਕਿ ਲਗਾਤਾਰ ਵੱਖ-ਵੱਖ ਹਿੱਸਿਆਂ ਨੂੰ ਆਪਣਾ ਨਿਸ਼ਾਨਾ ਬਣਾ ਰਿਹਾ ਸੀ, ਲੇਕਿਨ ਇਸੇ ਦੇ ਦੌਰਾਨ ਜਦੋਂ ਹਾਈ ਲੈਵਲ ਮੀਟਿੰਗ ਦਿੱਲੀ ਦੇ ਵਿੱਚ ਹੁੰਦੀ ਹੈ, ਰੱਖਿਆ ਮੰਤਰੀ ਦੇ ਵੱਲੋਂ, ਪੀਐਮ ਮੋਦੀ ਦੇ ਵੱਲੋਂ, ਗ੍ਰਹਿ ਮੰਤਰੀ ਦੇ ਵੱਲੋਂ ਆਪਸ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਨੇ। ਫੌਜ ਦੇ ਜਿਹੜੇ 3 ਸੈਨਾ ਦੇ ਮੁਖੀ ਨੇ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਕੀਤੀ ਗਈ ਕਿ ਆਖਰਕਾਰ ਅੱਗੇ ਕੀ ਰਣਨੀਤੀ ਬਣਾਈ ਜਾਣੀ ਹੈ, ਕਿਉਂਕਿ ਪਾਕਿਸਤਾਨ ਨੂੰ ਪਹਿਲਾਂ ਭਾਰਤ ਵੇਖ ਰਿਹਾ ਸੀ ਕਿ ਇਹ ਟਲ ਜਾਏ, ਲੇਕਿਨ ਉਹ ਟਲਿਆ ਨਹੀਂ। ਤਾਂ ਉਸ ਤੋਂ ਬਾਅਦ ਭਾਰਤ ਦੇ ਵੱਲੋਂ ਅਜਿਹਾ ਜਵਾਬ ਦਿੱਤਾ ਗਿਆ ਹੈ ਕਿ ਪਾਕਿਸਤਾਨ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿ ਕਿਵੇਂ ਭਾਰਤੀ ਫੌਜ ਨੇ ਪਾਕਿਸਤਾਨ ਦੇ ਜਿਹੜੇ ਡਰੋਨ ਅੱਡੇ ਸਨ ਉਹਨਾਂ ਨੂੰ ਤਬਾਹ ਕਰਕੇ ਰੱਖ ਦਿੱਤਾ, ਜਿੱਥੇ ਉਹਨਾਂ ਦੇ ਵੱਖ-ਵੱਖ ਸਿਸਟਮ ਚੱਲਦੇ ਸੀ ਡਰੋਨਾਂ ਦੇ, ਉਹਨਾਂ ਨੂੰ ਜੜ ਤੋਂ ਹੀ ਜਿਹੜਾ ਖਤਮ ਕਰਕੇ ਰੱਖ ਦਿੱਤਾ, ਕਿਉਂਕਿ ਲਗਾਤਾਰ 26 ਥਾਵਾਂ ਤੇ ਡਰੋਨ ਹਮਲੇ ਇਹਨਾਂ ਦੇ ਵੱਲੋਂ ਕੀਤੇ ਗਏ ਸਨ ਤੇ ਉਸੇ ਦਾ ਜਵਾਬ ਜੋ ਹੈ ਭਾਰਤੀ ਫੌਜ ਦੇ ਵੱਲੋਂ ਦਿੱਤਾ ਗਿਆ। ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਇਹ ਧਮਾਕੇ ਜਿਹੜੇ ਕੀਤੇ ਗਏ ਨੇ। ਭਾਰਤੀ ਫੌਜ ਦੇ ਵੱਲੋਂ ਖੁਦ ਜੋ ਹੈ ਇਹ ਵੀਡੀਓ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜੋ ਧਮਾਕੇ ਕੀਤੇ ਗਏ, ਏਅਰਬੇਸ ਦੇ ਉੱਤੇ ਜੋ ਇਹਨਾਂ ਦੇ ਡਰੋਨ ਅੱਡੇ ਸਨ, ਜਿੱਥੋਂ ਉਹਨੂੰ ਕਮਾਂਡ ਦਿੰਦੇ ਸੀ ਡਰੋਨ ਨੂੰ ਕਿ ਜਾ ਕੇ ਇਸ ਜਗ੍ਹਾ ਦੇ ਉੱਤੇ, ਭਾਰਤ ਦੇ ਵਿੱਚ ਜਾ ਕੇ, ਪੰਜਾਬ ਦੇ ਵਿੱਚ ਜਾ ਕੇ ਧਮਾਕਾ ਕਰਨਾ ਹੈ, ਉੱਥੇ ਸਾਰੇ ਅੱਡੇ ਹੀ ਜੜ ਤੋਂ ਪੁੱਟ ਕੇ ਰੱਖ ਦਿੱਤੇ ਨੇ ਭਾਰਤੀ ਫੌਜ ਨੇ। ਸੋ ਭਾਰਤੀ ਫੌਜ ਦੀ ਬਹਾਦਰੀ ਨੂੰ ਸਲਾਮ ਹੈ, ਜੋ ਆਪਣੇ ਦੇਸ਼ ਦੇ ਉੱਤੇ ਇੱਕ ਵੀ ਜਿਹੜਾ ਆਂਚ ਨਹੀਂ ਆਉਣ ਦੇ ਰਿਹਾ। ਲਗਾਤਾਰ ਭਾਰਤ ਦੇ ਉੱਤੇ ਹਮਲੇ ਪਾਕਿਸਤਾਨ ਦੇ ਵੱਲੋਂ ਕੀਤੇ ਜਾ ਰਹੇ ਨੇ, ਲੇਕਿਨ ਇਸੇ ਦੇ ਵਿਚਾਲੇ ਪਾਕਿਸਤਾਨ ਨੇ ਭਾਰਤ ਤੇ ਕਈ ਖਤਰਨਾਕ ਜਿਹੜੀਆਂ ਮਿਜ਼ਾਈਲਾਂ ਵੀ ਛੱਡੀਆਂ, ਲੇਕਿਨ ਉਸ ਤੇ ਵੀ ਭਾਰਤੀ ਫੌਜ ਦੇ ਵੱਲੋਂ ਜੋ ਹੈ ਮੂੰਹ ਤੋੜ ਕੇ ਰੱਖ ਦਿੱਤੇ। ਤੇ ਹੁਣ ਜੋ ਇਹ ਵੀਡੀਓ ਜਾਰੀ ਕੀਤੀ ਗਈ ਹੈ, ਉਸ ਦੇ
ਦਾ ਮਾਹੌਲ ਬਣਿਆ ਹੋਇਆ ਤੇ ਖੇਤਾਂ ਦੇ ਵਿੱਚੋਂ ਮਿਜ਼ਾਈਲ ਨੁਮਾ ਜਿਹੜੀ ਹੈ ਚੀਜ਼ ਵੀ ਮਿਲੀ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਬੀਤੀ ਰਾਤ ਆਸਮਾਨ ਦੇ ਵਿੱਚ ਇੱਕ ਰੋਸ਼ਨੀ ਨਜ਼ਰ ਆਉਂਦੀ ਹੈ ਤੇ ਉਸ ਤੋਂ ਬਾਅਦ ਇੱਕਦਮ ਇੱਕ ਤੋਂ ਬਾਅਦ ਇੱਕ ਖੜਾਕਾ ਹੁੰਦਾ ਹੈ ਤੇ ਪੂਰਾ ਪਿੰਡ ਜਿਹੜਾ ਹੈ ਡਰ ਜਾਂਦਾ ਹੈ, ਸਹਿਮ ਜਾਂਦਾ ਤੇ ਜਿਹੜੇ ਲੋਕ ਘਰਾਂ ਦੇ ਬਾਹਰ ਸੁੱਤੇ ਸੀ ਉਹ ਵੀ ਘਰਾਂ ਦੇ ਅੰਦਰ ਚਲੇ ਜਾਂਦੇ ਨੇ। ਤੇ ਜਦੋਂ ਸਵੇਰ ਹੁੰਦੀ ਹੈ ਤਾਂ ਮੌਕੇ ਤੇ ਜਾ ਕੇ ਵੇਖਿਆ ਜਾਂਦਾ ਤਾਂ ਖੇਤਾਂ ਦੇ ਵਿੱਚ ਇੱਕ ਮਿਜ਼ਾਈਲ ਨੁਮਾ ਚੀਜ਼ ਮਿਲੀ ਸੀ, ਜਿਸ ਨੂੰ ਵੇਖ ਕੇ ਸਾਰੇ ਪਿੰਡ ਦੇ ਜਿਹੜੇ ਨੇ ਹੋਸ਼ ਉੱਡੇ ਹੋਏ ਨੇ। ਜ਼ਿਕਰੇ ਖਾਸ ਹੈ ਕਿ ਲਗਾਤਾਰ ਜਿਹੜੀ ਪਿੰਡਾਂ ਚੋਂ ਖਬਰਾਂ ਆ ਰਹੀਆਂ ਨੇ ਕਿ ਕਈ ਪਿੰਡਾਂ ਦੇ ਵਿੱਚ ਜਿਹੜੇ ਖੜਾਕੇ ਹੋਏ ਨੇ, ਉਸ ਤੋਂ ਬਾਅਦ ਜਿਹੜੀਆਂ ਇਹ ਬੰਬਨੁਮਾ ਚੀਜ਼ਾਂ ਨੇ, ਜਿਹੜੇ ਡਰੋਨ ਦੇ ਰਾਹੀਂ ਹਮਲੇ ਕੀਤੇ ਜਾਂਦੇ ਨੇ, ਜਿਨ੍ਹਾਂ ਦੀ ਮਿਜ਼ਾਈਲ ਨੁਮਾ ਚੀਜ਼ ਹੁੰਦੀ ਹੈ ਜਾਂ ਬੰਬਨੁਮਾ ਚੀਜ਼ ਹੁੰਦੀ ਹੈ, ਉਹ ਖੇਤਾਂ ਦੇ ਵਿੱਚੋਂ ਮਿਲ ਰਹੀ ਹੈ। ਤੇ ਲੋਕਾਂ ਦਾ ਕਹਿਣਾ ਹੈ ਕਿ ਪੂਰੇ ਪਿੰਡ ਦੇ ਵਿੱਚ ਜਿਹੜੀ ਹੈ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਪੂਰਾ ਪਿੰਡ ਸਹਿਮਿਆ ਹੋਇਆ, ਕਿਉਂਕਿ ਬੀਤੀ ਰਾਤ ਜਿਸ ਤਰ੍ਹਾਂ ਇੱਕ ਤੋਂ ਬਾਅਦ ਇੱਕ ਖੜਾਕੇ ਸੁਣੇ ਗਏ ਨੇ, ਉਸ ਤੋਂ ਬਾਅਦ ਲਗਾਤਾਰ ਜਿਹੜਾ ਹੈ ਮਾਹੌਲ ਕਾਫੀ ਜ਼ਿਆਦਾ ਗਰਮਾਉਂਦਾ ਨਜ਼ਰ ਆ ਰਿਹਾ। ਦੋਹਾਂ ਮੁਲਕਾਂ ਦੇ ਵਿਚਾਲੇ ਜਿਸ ਤਰ੍ਹਾਂ ਤਣਾਅ ਬਣਿਆ ਹੋਇਆ, ਉਸ ਨੂੰ ਵੇਖਦਿਆਂ ਹੋਇਆਂ ਲਗਾਤਾਰ ਜਿਹੜੀ ਹੈ ਕਾਰਵਾਈਆਂ ਕੀਤੀ ਜਾ ਰਹੀਆਂ ਨੇ। ਇੱਕ ਪਾਸੇ ਪਾਕਿਸਤਾਨ ਦੇ ਵੱਲੋਂ ਹਮਲਾ ਕੀਤਾ ਜਾਂਦਾ ਤੇ ਦੂਜੇ ਪਾਸੇ ਭਾਰਤ ਦੇ ਵੱਲੋਂ ਜ਼ਬਰਦਸਤ ਰਿਟੈਲੀਏਟ ਕੀਤਾ ਜਾਂਦਾ, ਜ਼ਬਰਦਸਤ ਮੂੰਹ ਤੋੜਵਾਂ ਜਵਾਬ ਦਿੱਤਾ ਜਾਂਦਾ। ਤੇ ਬੀਤੀ ਰਾਤ ਜਿਹੜਾ ਹੈ ਪੰਜਾਬ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਸੀ। ਕਸ਼ਮੀਰ ਤੋਂ ਲੈ ਕੇ ਜਿਹੜਾ ਗੁਜਰਾਤ ਤੱਕ ਜਿਹੜੇ ਧਮਾਕੇ ਨੇ ਉਹਨਾਂ ਦੀ ਆਵਾਜ਼ ਸੁਣੀ ਗਈ। ਜੇ ਜੰਮੂ ਦੀ ਗੱਲ ਕੀਤੀ ਜਾਵੇ ਤਾਂ ਸਟਾਰਟਿੰਗ ਜੰਮੂ ਤੋਂ ਹੁੰਦੀ ਹੈ। ਸਭ ਤੋਂ ਪਹਿਲਾਂ ਡਰੋਨ ਦੇ ਰਾਹੀਂ ਜਿਹੜੇ ਬੰਬ ਸੁੱਟੇ ਜਾਂਦੇ ਨੇ, ਮਿਜ਼ਾਈਲ ਸੁੱਟੀ ਜਾਂਦੀ ਹੈ, ਉਹ ਜੰਮੂ ਦੇ ਵਿੱਚ ਸੁੱਟੀ ਜਾਂਦੀ ਹੈ। ਉਸ ਤੋਂ ਬਾਅਦ ਪੰਜਾਬ ਦੇ ਅੰਮ੍ਰਿਤਸਰ ਨੂੰ ਨਿਸ਼ਾਨਾ ਬਣਾਇਆ ਜਾਂਦਾ, ਫਿਰ ਗੁਰਦਾਸਪੁਰ ਨੂੰ ਨਿਸ਼ਾਨਾ ਬਣਾਇਆ ਜਾਂਦਾ, ਫਿਰ ਜਿਹੜਾ ਕਰਤਾਰਪੁਰ ਕੋਰੀਡੋਰ ਦੇ ਨੇੜੇ ਵੀ ਦੱਸਿਆ ਜਾ ਰਿਹਾ ਹੈ ਕਿ ਉੱਥੇ ਵੀ ਜਿਹੜੇ ਨੇ ਖੜਾਕਿਆਂ ਦੀ ਜਿਹੜੀ ਆਵਾਜ਼ ਹੈ ਉਹ ਸੁਣੀ ਗਈ ਹੈ। ਉਸ ਤੋਂ ਬਾਅਦ ਤਰਨਤਾਰਨ ਨੂੰ ਵੀ ਨਿਸ਼ਾਨਾ ਬਣਾਇਆ ਜਾਂਦਾ, ਪਠਾਨਕੋਟ ਨੂੰ ਵੀ ਨਿਸ਼ਾਨਾ ਬਣਾਇਆ ਜਾਂਦਾ, ਜਲੰਧਰ ਨੂੰ ਵੀ ਨਿਸ਼ਾਨਾ ਬਣਾਇਆ ਜਾਂਦਾ। ਉੱਥੇ ਹੀ ਜੇ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਪਿੰਡ ਜੱਲੂਪੁਰ ਖੇੜਾ ਦੀ, ਉੱਥੇ ਵੀ ਜਿਹੜਾ ਹੈ ਧਮਾਕਾ ਹੋਇਆ, ਉੱਥੇ ਵੀ ਖੇਤਾਂ ਦੇ ਵਿੱਚੋਂ ਬੰਬਨੁਮਾ ਚੀਜ਼ ਮਿਲੀ ਹੈ। ਤੇ ਹੁਣ ਮਾਨਸਾ ਦੇ ਵਿੱਚੋਂ ਵੀ ਜਿਹੜੀ ਹੈ ਖੇਤ ਦੇ ਵਿੱਚੋਂ ਜਿਹੜੀ ਹੈ ਬੰਬਨੁਮਾ ਚੀਜ਼ ਮਿਲੀ ਹੈ, ਜਿਸ ਨੂੰ ਮਿਜ਼ਾਈਲ ਦੱਸਿਆ ਜਾ ਰਿਹਾ। ਹਾਲਾਂਕਿ ਇਸ ਦੀ ਜਿਹੜੀ ਪੂਰਨ ਤੌਰ ਤੇ ਪੁਸ਼ਟੀ ਆ ਉਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾਈਦੀ। ਮੌਕੇ ਤੇ ਜਿਹੜਾ ਪੁਲਿਸ ਅਮਲਾ ਉਹ ਪਹੁੰਚ ਗਿਆ ਤੇ ਉਹਨਾਂ ਦੇ ਵੱਲੋਂ ਇਸ ਬੰਬਨੁਮਾ ਜਿਹੜਾ ਮਿਜ਼ਾਈਲ ਹੈ ਇਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਤੇ ਲੋਕਾਂ ਨੂੰ ਇੱਕ ਗਾਈਡਲਾਈਨ ਜਾਰੀ ਕੀਤੀ ਗਈ ਹੈ, ਅਜਿਹੀ ਸਮੱਗਰੀ ਦੇ ਨੇੜੇ ਨਹੀਂ ਜਾਣਾ, ਪ੍ਰਸ਼ਾਸਨ ਨੂੰ ਜਿਹੜਾ ਤੁਸੀਂ ਦੱਸਣਾ ਹੈ ਤੇ ਜ਼ਿਕਰ ਕਰਨਾ ਜੇਕਰ ਕੋਈ ਵੀ ਅਜਿਹੀ ਚੀਜ਼ ਮੁੜ ਤੋਂ ਸਾਹਮਣੇ ਆਉਂਦੀ ਹੈ। ਤੇ ਲੋਕਾਂ ਨੂੰ ਕਿਹਾ ਗਿਆ ਕਿ ਅਗਰ ਕਿਤੇ ਧਮਾਕਿਆਂ ਦੀ ਆਵਾਜ਼ ਸੁਣੀ ਜਾਂਦੀ ਹੈ ਜਾਂ ਆਸਮਾਨ ਦੇ ਵਿੱਚੋਂ ਕੋਈ ਲਾਈਟ ਨੁਮਾ ਚੀਜ਼ ਨਜ਼ਰ ਆਉਂਦੀ ਹੈ ਤਾਂ ਆਪਣੇ ਘਰਾਂ ਦੇ ਅੰਦਰ ਵੜ ਜਾਣਾ, ਬਾਹਰ ਨਹੀਂ ਫਿਰਨਾ। ਹਾਲਾਂਕਿ ਪੂਰਾ ਪਿੰਡ ਇਸ ਸਮੇਂ ਦਹਿਸ਼ਤ ਦੇ ਮਾਹੌਲ ਦੇ ਵਿੱਚ ਜੀ ਰਿਹਾ ਤੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਇਹ ਬੰਬਨੁਮਾ ਚੀਜ਼ ਹੈ, ਜੇਕਰ ਕਿਤੇ ਕਿਸੇ ਘਰ ਦੇ ਉੱਤੇ, ਕਿਸੇ ਵਿਅਕਤੀ ਦੇ ਉੱਤੇ ਡਿੱਗ ਜਾਂਦੀ ਤਾਂ ਕਿੰਨਾ ਨੁਕਸਾਨ ਹੋ ਜਾਣਾ ਸੀ। ਹਾਲਾਂਕਿ ਇਹ ਜਿਹੜਾ ਮਿਜ਼ਾਈਲ ਨੁਮਾ ਚੀਜ਼ ਹੈ, ਬੰਬਨੁਮਾ ਚੀਜ਼ ਹੈ, ਇਹ ਜਿਹੜੀ ਹੈ ਖੇਤਾਂ ਦੇ ਵਿੱਚੋਂ ਮਿਲੀ ਹੈ ਤੇ ਲੋਕਾਂ ਦਾ ਕੀ ਕਹਿਣਾ ਜਿਹੜੇ ਮੌਕੇ ਤੇ ਮੌਜੂਦ ਸੀ ਜਾਂ ਜਿਹੜੇ ਲੋਕ ਉਸ ਸਮੇਂ ਰਾਤ ਦੇ ਸਮੇਂ ਕਰੀਬ 2 ਵਜੇ ਦਾ ਇਹ ਵਾਕਿਆ, ਉਹ ਘਰਾਂ ਤੋਂ ਬਾਹਰ ਸੀ ਤੇ ਉਹਨਾਂ ਦਾ ਕੀ ਕਹਿਣਾ, ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰ ਚੱਲਦੇ ਹਾਂ।
ਇਹ ਸਰ, ਮੈਂ ਨਾ ਜੋ ਰਾਤ 2:12 ਤੇ ਅਸੀਂ ਸਬਜ਼ੀ ਲੈ ਕੇ ਜਾਂਦੇ ਹਾਂ ਬੁਢਲਾਡਾ ਮੰਡੀ, ਤੇ ਮੈਂ ਉੱਠਿਆ ਤਾਂ ਮੈਨੂੰ ਇੱਕ ਗੂੰਜ ਦੀ ਲੱਗੀ ਵੀ ਜਿਵੇਂ ਪਿੰਡ ਦੇ ਉੱਤੇ ਕੋਈ ਗੂੰਜ ਜੀ ਪੈ ਰਹੀ ਹੈ। ਤਾਂ ਉਸ ਤੋਂ ਦੋ ਕਾ ਮਤਲਬ ਆਪਾਂ 10 ਕੁ ਸਕਿੰਟਾਂ ਬਾਅਦ ਹੀ ਉਹ ਖੇਤਾਂ ਦੇ ਵਿੱਚ ਜੋ ਡਿੱਗਿਆ, ਜੋ ਵੀ ਸੀ ਉਹ ਮਝੈਲ ਸੀ ਜਾਂ ਕੁਝ ਵੀ ਸੀ। ਤਾਂ ਉਸੇ ਟਾਈਮ ਅਸੀਂ ਖੇਤਾਂ ਦੇ ਵਿੱਚ ਗਏ। ਉਹ ਵਾਹਣ ਜੋ ਜਿਹੜੇ ਦੇ ਵਿੱਚ ਡਿੱਗਿਆ, ਉਹ ਵਾਹਣ ਮੇਰੇ ਕੋਲ ਠੇਕੇ ਤੇ ਹੈ। ਅਵਤਾਰ ਸਿੰਘ ਪੁੱਤਰ ਮੱਘਰ ਸਿੰਘ ਮਲ ਸਿੰਘ ਵਾਲਾ, ਉਹਨਾਂ ਦਾ ਵਾਹਣ ਮੇਰੇ ਕੋਲ ਠੇਕੇ ਤੇ ਹੈ। ਤਾਂ ਜਦੋਂ ਅਸੀਂ ਗਏ ਗਾਹਾਂ, ਜੋ ਮੇਰੇ 2 ਕਿੱਲੇ ਉੱਥੇ ਪਰਾਲੀ ਰਹਿੰਦੀ ਸੀ ਤੂੜੀ ਬਣਾਉਣ ਵਾਲੀ, ਉਹਨੂੰ ਅੱਗ ਲੱਗ ਗਈ। ਉਹ ਅੱਗ ਲੱਗਣ ਤੋਂ ਸਾਨੂੰ ਪਤਾ ਲੱਗਿਆ ਵੀ ਇਸ ਜਗ੍ਹਾ ਦੇ ਵਿੱਚ ਡਿੱਗਿਆ। ਤਾਂ ਜਦੋਂ ਅਸੀਂ ਗਾਹਾਂ ਗਏ ਤਾਂ ਉੱਥੇ ਬਹੁਤ ਵੱਡਾ ਡੂੰਘਾ ਟੋਆ ਪੱਟਿਆ ਪਿਆ ਸੀ, ਧੂੰਆਂ ਰੋਲ ਹੋ ਰਿਹਾ ਸੀ। ਤਾਂ ਮੌਕੇ ਤੇ ਪਿੰਡ ਵਾਲੇ ਬਹੁਤ ਸਾਰਾ ਨਗਰ ਵਾਂਗੂ ਪਹੁੰਚ ਗਿਆ, ਪ੍ਰਸ਼ਾਸਨ ਵੀ ਪਹੁੰਚ ਗਿਆ। ਤਾਂ ਉਦੋਂ ਬਾਅਦ 'ਚ ਅਸੀਂ ਲਵੇ ਲਾਉਣੇ ਦੇਖਿਆ ਤਾਂ ਬਹੁਤ ਹੀ ਦੂਰ ਦੂਰ ਤੱਕ ਦੇ ਟੁਕੜੇ ਡਿੱਗੇ ਪਏ ਸੀਗੇ। ਤਾਂ ਹੁਣ ਦਿਨੇ ਪਤਾ ਲੱਗਿਆ ਜੀ ਬਹੁਤ ਲੰਮਾ ਦੂਰ ਤੱਕ ਡਿੱਗਿਆ ਪਿਆ, ਬਹੁਤ ਵੱਡਾ ਸਿਸਟਮ ਸੀ ਇਹਦਾ ਜੀ।
ਇਹ ਬੰਬਨੁਮਾ ਚੀਜ਼, ਇਹ ਮਿਜ਼ਾਈਲ ਨੁਮਾ ਚੀਜ਼ ਡਿੱਗੀ ਆ, ਉੱਥੇ ਟੋਆ ਪੱਟਿਆ ਗਿਆ ਤੇ ਬੀਤੀ ਰਾਤ ਦੱਸਿਆ ਜਾ ਰਿਹਾ ਕਿ ਇੱਕ ਤੋਂ ਬਾਅਦ ਇੱਕ ਧਮਾਕਾ ਹੋਇਆ। ਹਾਲਾਂਕਿ ਜਲੰਧਰ ਨੂੰ ਲੈ ਕੇ ਐਡਵਾਈਜ਼ਰੀ ਵੀ ਅੱਜ ਜਾਰੀ ਹੋ ਗਈ ਹੈ, ਕਿਉਂਕਿ ਬੀਤੀ ਰਾਤ ਦੋ ਥਾਵਾਂ ਦੇ ਉੱਤੇ ਜਿਹੜੇ ਅਟੈਕ ਹੋਏ ਸੀ, ਡਰੋਨ ਦੇ ਰਾਹੀਂ ਦੱਸਿਆ ਜਾ ਰਿਹਾ ਕਿ ਹਮਲੇ ਕੀਤੇ ਗਏ ਸੀ, ਮਿਜ਼ਾਈਲਾਂ ਦਾਗੀਆਂ ਗਈਆਂ ਸੀ ਤੇ ਅੱਜ ਇੱਕ ਪਾਸੇ ਐਡਵਾਈਜ਼ਰੀ ਜਾਰੀ ਹੋਈ ਹੈ, ਦੂਜੇ ਪਾਸੇ ਹੁਣ ਪ੍ਰਸ਼ਾਸਨ ਤੇ ਪਿੰਡ ਦੇ ਲੋਕ ਇਕੱਠੇ ਹੋਏ ਫਿਰਦੇ ਨੇ ਜਿੱਥੇ ਇਹ ਬੰਬ ਡਿੱਗਿਆ ਤੇ ਖੇਤ ਦੇ ਵਿੱਚ ਟੋਆ ਤੱਕ ਪਟਿਆ ਗਿਆ। ਕਰੀਬ ਕਈ ਫੁੱਟ ਦਾ ਜਿਹੜਾ ਇਹ ਟੋਆ ਦੱਸਿਆ ਜਾ ਰਿਹਾ ਜਿਹੜਾ ਪਟਿਆ ਗਿਆ, ਜਿਸ ਥਾਂ ਦੇ ਉੱਤੇ ਜਿਹੜਾ ਇਹ ਬੰਬਨੁਮਾ ਚੀਜ਼ ਡਿੱਗੀ ਹੈ ਤੇ ਮੌਕੇ ਤੇ ਪੁਲਿਸ ਅਮਲਾ ਪਹੁੰਚਿਆ ਹੈ। ਪੁਲਿਸ ਕਹਿ ਰਹੀ ਹੈ ਕਿ ਅਸੀਂ ਜਾਂਚ ਕਰ ਰਹੇ ਹਾਂ ਕਿ ਆਖਰ ਇਹ ਕੀ ਚੀਜ਼ ਹੈ, ਕੀ ਇਹ ਕੋਈ ਮਿਜ਼ਾਈਲਨੁਮਾ ਚੀਜ਼ ਹੈ, ਕੀ ਇਹ ਕੋਈ ਬੰਬਨੁਮਾ ਚੀਜ਼ ਹੈ, ਕੀ ਇਹ ਡਰੋਨ ਦੇ ਰਾਹੀਂ ਸੁੱਟਿਆ ਗਿਆ ਜਾਂ ਹੋਰ ਕਿਸੇ ਤਰੀਕੇ ਦੇ ਨਾਲ ਇਹ ਇੱਥੇ ਤੱਕ ਪਹੁੰਚਿਆ, ਇੱਥੇ ਤੱਕ ਇਸ ਦੀ ਮਾਰ ਹੋਈ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਏਅਰ ਸਟੇਸ਼ਨ ਨੇ ਉਹਨਾਂ ਨੂੰ ਵੀ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਸ ਦੇ ਵਿੱਚ ਪਾਕਿਸਤਾਨ ਕਿਤੇ ਵੀ ਸਫਲ ਹੁੰਦਾ ਨਜ਼ਰ ਨਹੀਂ ਆ ਰਿਹਾ। ਲਗਾਤਾਰ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ ਤੇ ਰਾਤ 1 ਵਜੇ ਦੇ ਲਗਭਗ ਜਿਹੜਾ ਇਹ ਧਮਾਕਾ ਹੋਇਆ ਇਸ ਪਿੰਡ ਦੇ ਵਿੱਚ। ਜਲੰਧਰ ਦਾ ਪਿੰਡ ਹੈ ਕੁੱਸਾਪੁਰ, ਜਿੱਥੇ ਪੂਰਾ ਪਿੰਡ ਇਸ ਸਮੇਂ ਦਹਿਸ਼ਤ ਦੇ ਮਾਹੌਲ ਦੇ ਵਿੱਚ ਹੈ, ਸਹਿਮ ਦੇ ਮਾਹੌਲ ਦੇ ਵਿੱਚ ਹੈ ਤੇ ਮੌਕੇ ਤੇ ਲੋਕ ਇਕੱਠੇ ਹੋਏ ਫਿਰਦੇ ਨੇ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਇਹ ਬੰਬਨੁਮਾ ਚੀਜ਼ ਕਿਤੇ ਸਾਡੇ ਘਰਾਂ ਦੇ ਉੱਤੇ ਡਿੱਗ ਜਾਂਦੀ ਤਾਂ ਕਿਤੇ ਮਾਲੀ ਤੇ ਜਾਨੀ ਨੁਕਸਾਨ ਹੋ ਜਾਣਾ ਸੀ, ਪਰ ਡਿੱਗੀ ਇਹ ਖੇਤਾਂ ਦੇ ਵਿੱਚ ਹੈ। ਖੈਰ ਗਨੀਮਤ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਕਿਉਂਕਿ ਇਸ ਥਾਂ ਦੇ ਉੱਤੋਂ ਜਿਹੜੀ ਫਸਲ ਹੈ ਉਹ ਵੀ ਕੱਟੀ ਹੋਈ ਹੈ ਤੇ ਇਹ ਖੇਤ ਹੁਣ ਖਾਲੀ ਸੀ। ਕਣਕ ਦਾ ਖੇਤ ਹੈ ਜਿੱਥੇ ਕਣਕ ਬੀਜੀ ਹੋਈ ਸੀ ਤੇ ਕਣਕ ਦੀ ਕਟਾਈ ਤੋਂ ਬਾਅਦ ਜਿਹੜਾ ਸਾਰਾ ਖੇਤ ਹੈ ਇਹ ਖਾਲੀ ਸੀ ਜਿੱਥੇ ਇਹ ਬੰਬਨੁਮਾ ਚੀਜ਼ ਡਿੱਗੀ ਆ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਮਾਹੌਲ ਬਣਿਆ ਹੋਇਆ। ਇੱਕ ਪਾਸੇ ਦੋਹਾਂ ਮੁਲਕਾਂ ਦੇ ਵਿੱਚ ਜਿਹੜਾ ਤਣਾਅ ਲਗਾਤਾਰ ਜਾਰੀ ਹੈ ਤੇ ਦੂਜੇ ਪਾਸੇ ਜਿਹੜੀ ਇਹ ਬੰਬਨੁਮਾ ਚੀਜ਼ ਹੈ, ਇਸਨੇ ਵੀ ਮਾਹੌਲ ਨੂੰ ਹੋਰ ਵੀ ਜਿਹੜਾ ਗਰਮ ਕਰ ਦਿੱਤਾ ਹੈ, ਕਿਉਂਕਿ ਜਲੰਧਰ ਨੂੰ ਲੈ ਕੇ ਇੱਕ ਪਾਸੇ ਐਡਵਾਈਜ਼ਰੀ ਜਾਰੀ ਹੋਈ ਹੈ। ਜਲੰਧਰ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ, ਹੁਕਮ ਜਾਰੀ ਕੀਤੇ ਗਏ ਨੇ ਕਿ ਜਿਹੜੀ ਲੋਕਾਂ ਦੀ ਭੀੜ ਹੈ ਉਹ ਇਕੱਠੀ ਨਹੀਂ ਹੋਣੀ ਚਾਹੀਦੀ, ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਰਹਿਣਾ ਚਾਹੀਦਾ ਤੇ ਜਿਹੜੀਆਂ ਬਿਲਡਿੰਗਾਂ ਨੇ ਉੱਚੀਆਂ ਨੇ ਜਾਂ ਕਿਸੇ ਵੀ ਤਰ੍ਹਾਂ ਦੇ ਕੋਈ ਇੰਸਟੀਚਿਊਟ ਨੇ, ਉਹਨਾਂ ਨੂੰ ਬੰਦ ਰੱਖਣ ਦੇ ਸਿੱਧੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਤੇ ਅੱਜ ਬਾਜ਼ਾਰਾਂ ਦੇ ਵਿੱਚ ਜਾ ਕੇ ਜਿਹੜੀਆਂ ਦੁਕਾਨਾਂ ਸੀ ਉਹਨਾਂ ਨੂੰ ਵੀ ਬੰਦ ਕਰਾਇਆ ਗਿਆ। ਤੇ ਮੌਕੇ ਤੇ ਇਸ ਪਿੰਡ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਕੁ ਦਹਿਸ਼ਤ ਜਿਹੜਾ ਹੈ ਫੈਲਿਆ ਹੋਇਆ ਜਲੰਧਰ ਦੇ ਵਿੱਚ। ਬਲੈਕ ਆਊਟ ਦੀ ਗੱਲ ਕੀਤੀ ਜਾਵੇ ਤਾਂ ਬਲੈਕ ਆਊਟ ਨੂੰ ਲੈ ਕੇ ਵੀ ਜਲੰਧਰ ਦੇ ਵਿੱਚ ਜਿਹੜੀ ਐਡਵਾਈਜ਼ਰੀ ਜਾਰੀ ਹੋ ਚੁੱਕੀ ਹੈ। ਦੂਜੇ ਪਾਸੇ ਅੱਜ ਜਿਹੜਾ ਰੈੱਡ ਜ਼ੋਨ ਐਲਾਨਿਆ ਗਿਆ ਜਲੰਧਰ, ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਤੇ ਨਾਲ ਹੀ ਜਿਹੜਾ ਪੁਲਿਸ ਅਧਿਕਾਰੀ ਹੈ ਉਹਦੀ ਜਿਹੜਾ ਬਿਆਨ ਹੈ ਉਹ ਤੁਹਾਡੇ ਨਾਲ ਸਾਂਝਾ ਕਰ ਚੱਲਦੇ ਹਾਂ।
ਤੁਸੀਂ ਸਾਨੂੰ ਵੇਟ ਜਿਹੜਾ 10 ਕੁ ਮਿੰਟ ਸਾਨੂੰ ਦੇਖ ਲਈਏ, ਸਾਰਾ ਕੁਝ ਸਰਚ ਕਰ ਰਹੇ।
ਉੱਪਰ ਕਰ ਮਾਈਕ, ਉੱਪਰ ਕਰ।
पब्लिक का क्राउड काफी देखने को मिल रहा है, पुलिस बार बार रोक रही है, फिर भी पब्लिक के लोग छोटे छोटे बच्चों के साथ जहाँ पर पहुंच रहे हैं।
ਪਬਲਿਕ ਨੂੰ ਸਾਡਾ ਸਹਿਯੋਗ ਦੇਣਾ ਚਾਹੀਦਾ, ਪਬਲਿਕ ਨੂੰ ਪੈਨਿਕ ਨਹੀਂ ਹੋਣਾ ਚਾਹੀਦਾ। ਅਸੀਂ ਇੱਥੇ ਮੌਕੇ ਤੇ ਆ ਗਏ ਆ, ਮੈਂ ਵੀ ਆ ਗਿਆ, ਐਸਐਚਓ ਸਾਹਿਬ ਵੀ ਸਾਰੇ ਖੜੇ ਆ ਇੱਥੇ। ਸਾਨੂੰ ਕੰਮ ਕਰਨ ਦਿਓ ਪਲੀਜ਼, ਅਸੀਂ ਇਹੀ ਰਿਕੁਐਸਟ ਕਰਦੇ ਪਬਲਿਕ ਨੂੰ। ਚੈੱਕ ਕਰ ਰਹੇ ਹੋ, ਹੁਣ ਸਾਨੂੰ ਪਤਾ ਨਹੀਂ ਨਾ, ਅਸੀਂ ਤਾਂ ਆਏ ਹਾਂ।
आर्मी के कुछ अधिकारियों के साथ बातचीत हुई?
हाँ, उनको ਇਨਫੋਰਮੇਸ਼ਨ ਦੇ ਦੀ, ਉਹ ਵੀ ਆ ਰਹੇ ਸਰ। ਤੁਸੀਂ ਸਾਨੂੰ ਵੇਟ ਜਿਹੜਾ 10 ਕੁ ਮਿੰਟ ਸਾਨੂੰ ਦੇਖ ਲਈਏ, ਸਾਰਾ ਕੁਝ ਸਰਚ ਕਰ ਰਹੇ।
ਉੱਪਰ ਕਰ ਮਾਈਕ, ਉੱਪਰ ਕਰ।
पब्लिक का क्राउड काफी देखने को मिल रहा है, पुलिस बार बार रोक रही है, फिर भी पब्लिक के लोग छोटे छोटे बच्चों के साथ जहाँ पर पहुंच रहे हैं।
ਪਬਲਿਕ ਨੂੰ ਸਾਡਾ ਸਹਿਯੋਗ ਦੇਣਾ ਚਾਹੀਦਾ, ਪਬਲਿਕ ਨੂੰ ਪੈਨਿਕ ਨਹੀਂ ਹੋਣਾ ਚਾਹੀਦਾ। ਅਸੀਂ ਇੱਥੇ ਮੌਕੇ ਤੇ ਆ ਗਏ ਆ, ਮੈਂ ਵੀ ਆ ਗਿਆ, ਐਸਐਚਓ ਸਾਹਿਬ ਵੀ ਸਾਰੇ ਖੜੇ ਆ ਇੱਥੇ। ਸਾਨੂੰ ਕੰਮ ਕਰਨ ਦਿਓ ਪਲੀਜ਼, ਅਸੀਂ ਇਹੀ ਰਿਕੁਐਸਟ ਕਰਦੇ ਪਬਲਿਕ ਨੂੰ। ਚੈੱਕ ਕਰ ਰਹੇ ਹੋ, ਹੁਣ ਸਾਨੂੰ ਪਤਾ ਨਹੀਂ ਨਾ, ਅਸੀਂ ਤਾਂ ਆਏ ਹਾਂ।
आर्मी के कुछ अधिकारियों के साथ बातचीत हुई?
हाँ, उनको ਇਨਫੋਰਮੇਸ਼ਨ ਦੇ ਦੀ, ਉਹ ਵੀ ਆ ਰਹੇ ਸਰ। ਤੁਸੀਂ ਸਾਨੂੰ ਵੇਟ ਜਿਹੜਾ 10 ਕੁ ਮਿੰਟ ਸਾਨੂੰ ਦੇਖ ਲਈਏ, ਸਾਰਾ ਕੁਝ ਸਰਚ ਕਰ ਰਹੇ।
ਉੱਪਰ ਕਰ ਮਾਈਕ, ਉੱਪਰ ਕਰ।
पब्लिक का क्राउड काफी देखने को मिल रहा है, पुलिस बार बार।
ਨਜ਼ਰ ਆ ਰਿਹਾ ਤੇ ਲਗਾਤਾਰ ਜਿਹੜੀ ਆ ਕਾਰਵਾਈ ਕੀਤੀ ਜਾ ਰਹੀ ਹੈ। ਤੇ ਹੁਣ ਤੱਕ ਪਾਕਿਸਤਾਨ ਦੇ ਵੱਲੋਂ ਜਿਹੜੇ ਭਾਰਤੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਤੇ ਹੁਣ ਤੱਕ ਕਿੰਨੀ ਕੁ ਮਿਜ਼ਾਈਲਾਂ ਜਿਹੜੀਆਂ ਨੇ, ਕਿੰਨੇ ਕੁ ਡਰੋਨ ਜਿਹੜੇ ਨੇ ਉਹ ਦਾਗੇ ਗਏ ਨੇ, ਉਹਨਾਂ ਨੂੰ ਤਰਤੀਬਵਾਰ ਦੱਸਾਂਗੇ, ਕਿਉਂਕਿ ਹੁਣ ਫੌਜ ਦੇ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਦੱਸਿਆ ਗਿਆ ਕਿ ਪਾਕਿਸਤਾਨ ਨੇ ਪੱਛਮੀ ਇਲਾਕਿਆਂ ਤੇ ਹਮਲਾ ਕੀਤਾ ਹੈ। ਪੰਜਾਬ ਦੀ ਗੱਲ ਕੀਤੀ ਜਾਵੇ, ਜੰਮੂ ਦੀ ਗੱਲ ਕੀਤੀ ਜਾਵੇ, ਰਾਜਸਥਾਨ ਦੀ ਗੱਲ ਕੀਤੀ ਜਾਵੇ, ਜਿਹੜੇ ਬਾਰਡਰ ਸਟੇਟ ਨੇ ਉਹਨਾਂ ਦੇ ਉੱਤੇ ਪਾਕਿਸਤਾਨ ਦੇ ਵੱਲੋਂ ਜਿਹੜਾ ਹੈ ਨਿਸ਼ਾਨਾ ਲਗਾਇਆ ਗਿਆ। 26 ਥਾਵਾਂ ਦੱਸਿਆ ਜਾ ਰਿਹਾ ਜਿਸ ਥਾਂ ਦੇ ਉੱਤੇ ਪਾਕਿਸਤਾਨ ਦੇ ਵੱਲੋਂ ਹੁਣ ਤੱਕ ਘੁਸਪੈਠ ਕੀਤੀ ਗਈ ਹੈ ਤੇ ਹਾਈ ਸਪੀਡ ਜਿਹੜੀ ਮਿਜ਼ਾਈਲਾਂ ਨੇ ਉਹਨਾਂ ਦੀ ਵਰਤੋਂ ਕੀਤੀ ਗਈ ਹੈ। ਪੰਜਾਬ ਦੇ ਏਅਰ ਸਪੇਸ ਸਟੇਸ਼ਨਾਂ ਦੇ ਉੱਤੇ ਹਮਲਾ ਕਰਨ ਦੇ ਲਈ ਪਾਕਿਸਤਾਨ ਦੇ ਵੱਲੋਂ ਡਰੋਨਾਂ ਦੇ ਨਾਲ ਨਾਲ ਜਿਹੜੀ ਹਾਈ ਸਪੀਡ ਮਿਜ਼ਾਈਲਸ ਹੈ ਉਹਨਾਂ ਨੂੰ ਜਿਹੜਾ ਵਰਤਿਆ ਜਾ ਰਿਹਾ। ਤੇ ਨਾਲ ਹੀ ਪਾਕਿਸਤਾਨ ਹੁਣ ਬਚਣ ਦੇ ਲਈ ਜਿਹੜਾ ਹੈ ਲਾਹੌਰ ਤੋਂ ਜਿਹੜੀ ਉਡਾਨਾਂ ਭਰ ਰਹੇ ਨੇ ਜਹਾਜ਼, ਯਾਤਰੂ ਜਹਾਜ਼ ਨੇ, ਉਹਨਾਂ ਦਾ ਸਹਾਰਾ ਲਿਆ ਜਾ ਰਿਹਾ। ਤੇ ਪਾਕਿਸਤਾਨ ਦਾ ਜਿਹੜਾ ਜ਼ਿਕਰ ਹੁੰਦਾ ਫਿਰ ਇਹ ਹੁੰਦਾ ਕਿ ਸਾਡੇ ਮੁਲਕ ਦੇ ਵਿੱਚ ਜਿਹੜੇ ਨੇ ਬੇਕਸੂਰ ਲੋਕ ਨੇ ਜਿਹੜੇ ਜਹਾਜ਼ਾਂ ਦੇ ਵਿੱਚ ਉੱਡ ਰਹੇ ਨੇ, ਘਰੇਲੂ ਉਡਾਨਾਂ ਦੇ ਵਿੱਚ ਉੱਡ ਰਹੇ ਨੇ, ਉਹਨਾਂ ਦਾ ਹੁਣ ਸਹਾਰਾ ਲੈਣ ਲੱਗਿਆ ਹੋਇਆ ਪਾਕਿਸਤਾਨ। ਤੇ ਅੰਤਰਰਾਸ਼ਟਰੀ ਹਵਾਈ ਮਾਰਗਾਂ ਦੀ ਜਿਹੜੀ ਹੈ ਦੁਰਵਰਤੋਂ ਕੀਤੀ ਜਾ ਰਹੀ ਹੈ, ਉਹਨਾਂ ਦਾ ਜਿਹੜਾ ਸਹੀ ਉਪਯੋਗ ਨਹੀਂ ਕੀਤਾ ਜਾ ਰਿਹਾ, ਉਹਨਾਂ ਦੀ ਦੁਰਵਰਤੋਂ ਦੇ ਨਾਲ ਜਿਹੜਾ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੇ ਪਾਕਿਸਤਾਨ ਦਾ ਜਿਹੜਾ ਸੋਸ਼ਲ ਮੀਡੀਆ ਹੈਂਡਲਰ ਹੈ, ਝੂਠੀਆਂ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਝੂਠੀ ਵਾਹਵਾ ਖੱਟਣ ਦੇ ਲਈ ਪਾਕਿਸਤਾਨ ਇਸ ਸਮੇਂ ਕਾਹਲਾ ਨਜ਼ਰ ਆ ਰਿਹਾ, ਪਰ ਭਾਰਤ ਦੇ ਵੱਲੋਂ ਲਗਾਤਾਰ ਰਿਟੈਲੀਏਟ ਕੀਤਾ ਜਾ ਰਿਹਾ। ਭਾਰਤ ਦੇ ਵੱਲੋਂ ਜਿਹੜੇ ਟੈਕਨੀਕਲ ਸਟੇਸ਼ਨ ਨੇ ਇਹਨਾਂ ਨੂੰ ਖਤਮ ਕੀਤਾ ਜਾ ਰਿਹਾ, ਉਹਨਾਂ ਦਾ ਸਹਾਰਾ ਲੈ ਕੇ ਜਿਹੜਾ ਭਾਰਤ ਦੇ ਕੋਲ ਇੱਕ ਵੱਡਾ ਸਿਸਟਮ ਹੈ S-400, ਉਸ ਦੇ ਨਾਲ ਜਿਹੜੀ ਇਹ ਮਿਜ਼ਾਈਲ ਨੇ, ਡਰੋਨਸ ਨੇ, ਇਹਨਾਂ ਨੂੰ ਰੋਕਿਆ ਜਾ ਰਿਹਾ। ਤੇ ਹਾਲਾਂਕਿ ਕਈ ਥਾਵਾਂ ਦੇ ਉੱਤੇ ਜਿਹੜੇ ਧਮਾਕੇ ਹੋਏ ਨੇ, ਕਈ ਥਾਵਾਂ ਦੇ ਉੱਤੇ ਜਿਹੜੀ ਲਗਾਤਾਰ ਬੰਬਾਰੀ ਹੋਈ ਹੈ, ਪਰ ਭਾਰਤ ਦੇ ਵੱਲੋਂ ਲਗਾਤਾਰ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ ਤੇ ਅੰਤਰਰਾਸ਼ਟਰੀ ਜਿਹੜੀ ਹਵਾਈ ਮਾਰਗ ਨੇ ਉਹਨਾਂ ਦੀ ਦੁਰਵਰਤੋਂ ਕਰ ਰਿਹਾ ਹੈ ਪਾਕਿਸਤਾਨ, ਉਹਨਾਂ ਦਾ ਦੁਰਉਪਯੋਗ ਕਰਨ ਤੇ ਲੱਗਿਆ ਹੋਇਆ ਪਾਕਿਸਤਾਨ ਤੇ ਸੋਸ਼ਲ ਮੀਡੀਆ ਦੇ ਉੱਤੇ ਫੋਕੀ ਵਾਹਵਾ ਖੱਟ ਰਿਹਾ। ਹਾਲਾਂਕਿ ਲਗਾਤਾਰ ਜਿਹੜਾ ਹੈ ਭਾਰਤ ਦੇ ਵੱਲੋਂ ਰਿਟੈਲੀਏਟ ਕੀਤਾ ਜਾ ਰਿਹਾ ਤੇ ਭਾਰਤੀ ਸੈਨਾ ਨੇ ਸਿਆਲਕੋਟ ਦੇ ਏਅਰਬੇਸ ਨੂੰ ਵੀ ਟਾਰਗੇਟ ਕੀਤਾ, ਜਦੋਂ ਪਾਕਿਸਤਾਨ ਦੇ ਵੱਲੋਂ ਜੰਮੂ ਤੇ ਜਲੰਧਰ ਤੱਕ ਜਿਹੜੀ ਮਾਰ ਕੀਤੀ ਗਈ ਹੈ, ਜਿਹੜੇ ਏਅਰ ਸਟੇਸ਼ਨ ਸੀ ਉਹਨਾਂ ਦੇ ਉੱਤੇ ਬੰਬ ਵਰਸਾਏ ਗਏ। ਪਠਾਨਕੋਟ ਦੀ ਗੱਲ ਕੀਤੀ ਜਾਵੇ, ਜੰਮੂ ਦੀ ਗੱਲ ਕੀਤੀ ਜਾਵੇ ਤੇ ਜਲੰਧਰ ਦੇ ਆਦਮਪੁਰ ਦੀ ਗੱਲ ਕੀਤੀ ਜਾਵੇ, ਉੱਥੇ ਜਿਹੜੇ ਇਹ ਬੰਬ ਵਰਸਾਏ ਗਏ ਨੇ ਉਹਨਾਂ ਨੂੰ ਰੋਕਣ ਦੇ ਲਈ ਭਾਰਤ ਦੇ ਵੱਲੋਂ ਪੂਰਾ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ ਤੇ ਸਿਆਲਕੋਟ ਦੇ ਏਅਰਬੇਸ ਨੂੰ ਟਾਰਗੇਟ ਕੀਤਾ ਗਿਆ ਤੇ ਟੈਕਨੀਕਲ ਸਟੇਸ਼ਨਾਂ ਦੇ ਰਾਹੀਂ ਜਿਹੜੀ ਸਾਰੀ ਕਾਰਵਾਈ ਸੀ ਪਾਕਿਸਤਾਨ ਦੀ ਉਸ ਨੂੰ ਰੋਕਿਆ ਗਿਆ। ਤੇ ਹੁਣ ਤੱਕ ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਦੇ ਵੱਲੋਂ ਲਗਾਤਾਰ ਜਿਹੜੀ ਹੈ ਬੰਬਾਰੀ ਕੀਤੀ ਗਈ ਹੈ, ਨੁਕਸਾਨ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ।
ਕਿ ਪਾਕਿਸਤਾਨੀ ਜਿਹੜੇ ਅੱਡਿਆਂ ਤੋਂ ਡਰੋਨ ਲਗਾਤਾਰ ਭਾਰਤ ਤੇ ਪਾਕਿਸਤਾਨ ਵੱਲੋਂ ਜਿਹੜੇ ਭੇਜ ਰਹੇ ਸਨ, ਪੰਜਾਬ ਦੇ ਵੱਲ ਭੇਜ ਰਹੇ ਸੀ, ਉਹਨਾਂ ਠਿਕਾਣਿਆਂ ਨੂੰ ਭਾਰਤੀ ਫੌਜ ਦੇ ਵੱਲੋਂ ਤਬਾਹ ਕਰਕੇ ਰੱਖ ਦਿੱਤਾ ਹੈ। ਲੇਕਿਨ ਇਸ ਤੋਂ ਬਾਅਦ ਡਰੇ ਹੋਏ ਪਾਕਿਸਤਾਨ ਦੇ ਵੱਲੋਂ ਸੀਆਰਪੀਐਫ ਦੇ ਕੈਂਪ ਦੇ ਉੱਤੇ ਜੰਮੂ ਦੇ ਵਿੱਚ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਇਸ ਤੋਂ ਬਾਅਦ ਦੱਸਦੇ ਕਿ ਭਾਰਤੀ ਫੌਜ ਨੇ ਉਸ ਨੂੰ ਵੀ ਨਾਕਾਮ ਕਰ ਦਿੱਤਾ ਹੈ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਭਾਰਤੀ ਫੌਜ ਦੇ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ ਹੈ। ਇਸ ਦੇ ਵਿੱਚ ਉਹ ਦੱਸ ਦਈਏ ਕਿ ਸੀਆਰਪੀਐਫ ਦਾ ਕੈਂਪ ਜੋ ਜੰਮੂ ਦੇ ਵਿੱਚ ਹੈ, ਉੱਥੇ ਦੱਸਿਆ ਜਾ ਰਿਹਾ ਜੋ ਸ਼ਹਿਰ ਦਾ ਨਾਮ, ਜਿੱਥੇ ਬੰਦ ਤਲਾਬ ਇਲਾਕੇ ਦੇ ਵਿੱਚ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਆਰਪੀਐਫ ਦੇ ਕੈਂਪ ਦੇ ਉੱਤੇ, ਲੇਕਿਨ ਡਰੋਨ ਦੇ ਟੁਕੜੇ ਕਿਹਾ ਜਾ ਰਿਹਾ ਕਿ ਉੱਥੇ ਮਿਲੇ ਨੇ, ਪਰ ਉਸ ਨੂੰ ਵੀ ਤਬਾਹ ਕਰਕੇ ਰੱਖ ਦਿੱਤਾ ਹੈ ਭਾਰਤੀ ਫੌਜ ਨੇ। ਭਾਰਤੀ ਫੌਜ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਮਿਜ਼ਾਈਲਾਂ ਰਾਤ ਭੇਜੀਆਂ ਗਈਆਂ, ਲਗਾਤਾਰ ਡਰੋਨ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਭਾਰਤ ਵੱਲ ਭੇਜ ਰਿਹਾ, ਪੰਜਾਬ ਵੱਲ ਭੇਜ ਰਿਹਾ, ਉਸ ਨੂੰ ਤਬਾਹ ਕਰ ਰਹੀ ਹੈ ਭਾਰਤੀ ਫੌਜ। ਉਸ ਤੋਂ ਡਰਦੀ ਹੋਈ ਪਾਕਿਸਤਾਨ ਦੇ ਵੱਲੋਂ ਹੁਣ ਭਾਰਤੀ ਫੌਜ ਨੂੰ ਨਿਸ਼ਾਨਾ ਬਣਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੱਥੋਂ ਭਾਰਤ ਸਾਨੂੰ ਜਵਾਬ ਦੇ ਰਿਹਾ, ਅਸੀਂ ਉਸੇ ਨੂੰ ਖਤਮ ਕਰ ਦਈਏ। ਲੇਕਿਨ ਪਾਕਿਸਤਾਨ ਦੀ ਇੱਕ ਇੱਕ ਚੀਜ਼ ਨੂੰ ਜਿਹੜਾ ਭਾਰਤੀ ਫੌਜ ਦੇ ਵੱਲੋਂ ਤਬਾਹ ਕਰਕੇ ਰੱਖਿਆ ਜਾ ਰਿਹਾ। ਜਿੰਨੀਆਂ ਮਿਜ਼ਾਈਲਾਂ ਭੇਜੀਆਂ ਜਾ ਰਹੀਆਂ ਨੇ, ਡਰੋਨ ਭੇਜੇ ਜਾ ਰਹੇ ਨੇ, ਭਾਰਤੀ ਫੌਜ ਇੱਕ ਇੱਕ ਦਾ ਮੂੰਹ ਤੋੜਵਾਂ ਜਵਾਬ ਦਿੰਦੀ ਨਜ਼ਰ ਆ ਰਹੀ ਹੈ। ਪਾਕਿਸਤਾਨ ਦੇ ਵਿੱਚ 4 ਏਅਰ ਬੇਸ ਤਬਾਹ ਕਰਕੇ ਰੱਖ ਦਿੱਤੇ ਨੇ ਭਾਰਤੀ ਫੌਜ ਨੇ। ਸੋ ਵੱਡੀ ਖਬਰ ਹੈ ਕਿ ਭਾਰਤੀ ਫੌਜ, ਸਾਨੂੰ ਵੀ ਮਾਣ ਹੋਣਾ ਚਾਹੀਦਾ ਹੈ ਆਪਣੀ ਭਾਰਤ ਦੀ ਫੌਜ ਦੇ ਉੱਤੇ, ਜਿਸ ਦੇ ਵੱਲੋਂ ਲਗਾਤਾਰ ਭਾਰਤ ਦੀ ਸੁਰੱਖਿਆ ਕਵਚ ਦਾ ਜਿਹੜਾ ਇੱਕ ਜ਼ਿੰਮਾ ਚੁੱਕਿਆ ਹੋਇਆ ਹੈ। ਜਿਹੜਾ ਡਰੋਨ ਆਉਂਦਾ ਹੈ, ਜਿਹੜੀ ਮਿਜ਼ਾਈਲ ਆਉਂਦੀ ਹੈ, ਉਸ ਦਾ ਮੂੰਹ ਤੋੜ ਕੇ ਜਿਹੜਾ ਰੱਖ ਦਿੱਤਾ ਹੈ। ਦਿਨ ਰਾਤ ਭਾਰਤੀ ਫੌਜ ਸਾਡੀ ਜਾਗ ਰਹੀ ਹੈ। ਲਗਾਤਾਰ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ ਕਿ ਲੋਕਾਂ ਦੇ ਵੱਲੋਂ ਕਈ ਉਹੋ ਜਿਹੇ ਕਮੈਂਟ ਕੀਤੇ ਜਾਂਦੇ ਨੇ, ਪਰ